ਅੱਜ ਜੋ ਜਲੰਧਰ ਪੱਛਮੀ ਦਾ ਚੋਣ ਨਤੀਜਾ ਸੀਗਾ ਜਿਮਨੀ ਚੋਣ ਦਾ, ਸਾਹਮਣੇ ਆ ਚੁੱਕਿਆ। ਇੱਥੋਂ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ Mohinder Bhagat ਜੀ ਵੱਡੀ ਲੀਡ ਦੇ ਨਾਲ ਉਹ ਚੋਣ ਜਿੱਤ ਚੁੱਕੇ ਹਨ। ਕਿਤੇ ਨਾ ਕਿਤੇ ਇਹ ਜੋ ਜਿਮਨੀ ਚੋਣ ਸੀਗੀ ਜਲੰਧਰ ਪੱਛਮੀ ਦੀ, ਸਰਕਾਰ ਦੇ ਉੱਤੇ ਜਾਂ ਵਿਰੋਧੀ ਧਿਰਾਂ ਦੇ ਉੱਤੇ ਇੱਕ ਵੱਡਾ ਸਵਾਲ ਪੈਦਾ ਕਰਨ ਵਾਲੀ ਇਹ ਜਿਮਨੀ ਚੋਣ ਸੀਗੀ, ਕਿਉਂਕਿ ਜਿਮਨੀ ਚੋਣ ਦੇ ਵਿੱਚ ਜੇਕਰ ਸੱਤਾਧਾਰੀ ਪਾਰਟੀ ਚੋਣ ਹਾਰ ਜਾਂਦੀ ਆ ਤਾਂ ਇਸ ਦੇ ਵਿੱਚ ਵਿਰੋਧੀ ਪਾਰਟੀਆਂ ਨੂੰ, ਵਿਰੋਧੀ ਲੀਡਰਾਂ ਨੂੰ ਵੱਡੀਆਂ ਗੱਲਾਂ ਕਰਨ ਦਾ ਇੱਕ ਜੋ ਮੌਕਾ ਮਿਲ ਜਾਂਦਾ ਸਰਕਾਰ ਪ੍ਰਤੀ, ਸਰਕਾਰ ਦੇ ਵਿਰੋਧ ਦੇ ਵਿੱਚ। ਪਰ ਖਾਸ ਤੌਰ 'ਤੇ ਆਮ ਤੌਰ 'ਤੇ ਜੋ ਗੱਲ ਦੇਖੀ ਜਾਂਦੀ ਆ, ਜਿਮਨੀ ਚੋਣ ਦੇ ਵਿੱਚ ਅਕਸਰ ਜੋ ਸੱਤਾਧਾਰੀ ਪਾਰਟੀ ਹੁੰਦੀ ਆ, ਕਿਤੇ ਨਾ ਕਿਤੇ ਉਹ ਚੋਣ ਜਿੱਤ ਜਾਂਦੀ ਆ। ਪਰ ਇਸ ਚੋਣ ਦੇ ਵਿੱਚ ਜੋ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਜੋ ਮੁੱਖ ਮੰਤਰੀ ਨੇ Bhagwant Mann ਜੀ, ਉਹਨਾਂ ਦਾ ਇੱਕ ਵੱਡਾ ਸਵਾਲ ਜੁੜਿਆ ਹੋਇਆ ਸੀਗਾ। ਪਿਛਲੇ ਪੰਦਰਾਂ ਦਿਨਾਂ ਤੋਂ ਉਹਨਾਂ ਨੇ ਇੱਥੇ ਇੱਕ ਖਾਸ ਸਪੈਸ਼ਲ ਕਿਰਾਏ ਦੇ ਉੱਤੇ ਮਕਾਨ ਲੈ ਕੇ ਉੱਥੇ ਰਿਹਾਇਸ਼ ਕੀਤੀ ਹੋਈ ਸੀ ਔਰ ਹਰ ਰੋਜ਼ ਹਰ ਘੰਟਾ ਉਹ ਇਸ ਹਲਕੇ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਸੀ। ਉਹਨਾਂ ਨੂੰ ਇਸ ਗੱਲ ਦੇ ਸ਼ੰਕੇ ਸੀ ਕਿ ਕਿਤੇ ਨਾ ਕਿਤੇ ਜੇਕਰ ਇਹ ਚੋਣ ਸਰਕਾਰ ਦੇ ਖਿਲਾਫ ਚਲੀ ਜਾਵੇ ਕਿਸੇ ਕਾਰਨ, ਤਾਂ ਜਿਹੜਾ ਆਉਣ ਵਾਲਾ ਸਾਲ ਦੋ ਸਾਲ ਦਾ ਵਾਕਾ ਜੋ ਸਮਾਂ ਹੈ ਆ, ਉਹ ਸਰਕਾਰ ਦੇ ਲਈ ਕਾਫੀ ਕਠਿਨਾਈਆਂ ਭਰਪੂਰ ਹੋਣਾ ਸੀ, ਕਿਉਂਕਿ ਵਿਰੋਧੀਆਂ ਨੂੰ ਗੱਲਾਂ ਕਰਨ ਦਾ ਜਿਹੜਾ ਇੱਥੇ ਮੌਕਾ ਮਿਲ ਜਾਂਦਾ। ਪਰ ਕੁੱਲ ਮਿਲਾ ਕੇ ਇੱਥੋਂ ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ Mohinder Bhagat ਜੀ, ਉਹ ਚੋਣ ਜਿੱਤ ਕੇ ਉਹਨਾਂ ਨੇ ਜੋ ਆਮ ਆਦਮੀ ਪਾਰਟੀ ਦੀ ਝੋਲੀ ਪਾਈ ਆ ਚੋਣ। ਇੱਥੇ ਸਵਾਲ ਇਹ ਨਹੀਂ ਹੈ ਕਿ ਕਿਸ ਉਮੀਦਵਾਰ ਨੂੰ ਕਿੰਨੀਆਂ ਵੋਟਾਂ ਪਈਆਂ, ਸਵਾਲ ਇਹ ਹੈ ਕਿ ਸੱਤਾਧਾਰੀ ਧਿਰ ਜੇਕਰ ਚੋਣ ਹਾਰ ਜਾਂਦੀ ਤਾਂ ਆਉਣ ਵਾਲੀ ਜਿਹੜੀਆਂ ਚੋਣਾਂ, ਜਿਵੇਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਜਾਂ ਫਿਰ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ, ਉਸ ਤੋਂ ਪਹਿਲਾਂ ਜੋ ਹੋਰ ਵੀ ਜੋ ਜਿਮਨੀ ਚੋਣਾਂ ਇੱਥੇ ਪੰਜਾਬ ਦੀਆਂ ਖਾਲੀ ਹੋਈਆਂ, ਉਹਨਾਂ ਦੇ ਉੱਤੇ ਵੀ ਦੋ ਤਿੰਨ ਮਹੀਨੇ ਤੱਕ ਚੋਣਾਂ ਆ ਜਾਣਗੀਆਂ। ਸੋ ਉਹਨਾਂ ਚੋਣਾਂ ਦੇ ਉੱਤੇ ਵੱਡਾ ਅਸਰ ਪੈਣਾ ਸੀਗਾ ਸਰਕਾਰ ਨੂੰ। ਸੋ Bhagwant Mann ਚਾਹੁੰਦੇ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਇਹ ਜਲੰਧਰ ਪੱਛਮੀ ਦੀ ਜੋ ਜਿਮਨੀ ਚੋਣ ਆ ਉਹ ਜਿੱਤੀ ਜਾਵੇ।
ਪਰ ਅੱਜ ਜੋ ਚੋਣ ਨਤੀਜੇ ਸਾਹਮਣੇ ਆਏ ਹਨ, ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਆ Mohinder Bhagat ਜੀ, ਜਲੰਧਰ ਪੱਛਮੀ ਤੋਂ ਚੋਣ ਜਿੱਤ ਕੇ ਉਹ ਐਮ ਐਲ ਏ ਵਿਧਾਇਕ ਬਣ ਚੁੱਕੇ ਹਨ। ਮੈਂ ਫਿਰ ਦੱਸ ਦੇਵਾਂ ਕਿ ਇੱਥੇ ਕਿਸ ਪਾਰਟੀ ਨੂੰ, ਕਿਹੜੇ ਉਮੀਦਵਾਰ ਨੂੰ ਕਿੰਨੀਆਂ ਵੋਟਾਂ ਪਈਆਂ, ਇੱਥੇ ਗੱਲ ਕੋਈ ਮਾਇਨੇ ਨਹੀਂ ਰੱਖਦੀ। ਸਵਾਲ ਸਿਰਫ ਇਹ ਸੀਗਾ ਕਿ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦੇ ਹੋਏ ਪੰਜਾਬ ਦੇ ਵਿੱਚ ਚੋਣ ਹਾਰ ਜਾਂਦੇ ਤਾਂ ਪੰਜਾਬ ਦੀ ਪੰਜਾਬ ਦੇ ਵਿੱਚ ਸਰਕਾਰ ਦੀ ਬੜੀ ਕਿਰਕਿਰੀ ਹੋਣੀ ਸੀ। ਔਰ ਜੋ ਦੋ ਤਿੰਨ ਮਹੀਨੇ ਦੇ ਵਿੱਚ ਜੋ ਬਾਕੀ ਜ਼ਿਮਨੀ ਚੋਣਾਂ ਜਾਂ ਪੰਚਾਇਤੀ ਚੋਣਾਂ ਸੀਗੀਆਂ ਜੋ ਆ ਰਹੀਆਂ ਨੇ ਦੋ ਤਿੰਨ ਮਹੀਨਿਆਂ ਦੇ ਵਿੱਚ, ਉਹਦੇ ਉੱਤੇ ਬੜਾ ਵੱਡਾ ਅਸਰ ਪੈਣਾ ਸੀਗਾ ਸਰਕਾਰ ਨੂੰ। ਸੋ ਸਰਕਾਰ ਨੇ ਇਹ ਚੋਣ ਜਿੱਤ ਕੇ ਇਹ ਸਿੱਧ ਕਰ ਦਿੱਤਾ ਕਿ ਪੰਜਾਬ ਦੇ ਜੋ ਲੋਕ ਨੇ ਉਹ Bhagwant Mann ਦੀ ਅਗਵਾਈ ਵਾਲੀ ਜੋ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਆ, ਕਿਤੇ ਨਾ ਕਿਤੇ ਉਸ ਦੇ ਉੱਤੇ ਭਰੋਸਾ ਵਿਸ਼ਵਾਸ ਪ੍ਰਗਟ ਕਰਦੇ ਹਨ। ਸੋ ਜਲੰਧਰ ਪੱਛਮੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਜੋ ਵਰਕਰ ਲੀਡਰ, ਉਹਨਾਂ ਨੇ ਢੋਲ ਢਮੱਕੇ ਵਜਾਉਣੇ ਸ਼ੁਰੂ ਕਰਕੇ ਇੱਕ ਦੂਜੇ ਨੂੰ ਵਧਾਈਆਂ ਵੀ ਦੇ ਰਹੇ ਹਨ। ਉਸ ਤੋਂ ਉਲਟ ਵਿਰੋਧੀ ਖੈਮੇ ਦੇ ਵਿੱਚ ਇੱਕ ਮਾਯੂਸੀ ਵੀ ਛਾਈ ਹੋਈ ਆ ਕਿ ਜੇਕਰ ਸਰਕਾਰ ਇਸ ਸੀਟ ਦੇ ਉੱਤੇ ਚੋਣ ਹਾਰ ਜਾਂਦੀ ਤਾਂ ਸਾਨੂੰ ਆਉਣ ਵਾਲੀਆਂ ਜੋ ਚੋਣਾਂ ਉਹਨਾਂ ਦੇ ਵਿੱਚ ਸਰਕਾਰ ਦੇ ਵਿਰੁੱਧ ਗੱਲਬਾਤ ਕਰਨ ਦਾ ਇੱਕ ਮੌਕਾ ਮਿਲ ਜਾਣਾ ਸੀਗਾ। ਪਰ ਹੁਣ ਸੱਤਾਧਾਰੀ ਧਿਰ ਵੱਲੋਂ ਚੋਣ ਜਿੱਤ ਕੇ ਸਾਰੇ ਵਿਰੋਧੀਆਂ ਦਾ ਜੋ ਮੂੰਹ ਬੰਦ ਕਰ ਦਿੱਤਾ ਗਿਆ। ਸੋ ਆਓ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਵੀ ਆਉਣਗੀਆਂ, ਪੰਚਾਇਤੀ ਚੋਣਾਂ ਵੀ ਆਉਣੀਆਂ ਹਨ, ਉਹਨਾਂ ਦੇ ਵਿੱਚ ਸਰਕਾਰ ਦੀ ਕਾਰਗੁਜ਼ਾਰੀ ਕਿਹੋ ਜਿਹੀ ਰਹੇਗੀ, ਇਹ ਇੱਕ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਜਲੰਧਰ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ Mohinder Bhagat ਵੱਡੀ ਲੀਡ ਦੇ ਨਾਲ ਚੋਣ ਜਿੱਤ ਕੇ ਵਿਧਾਇਕ ਬਣ ਚੁੱਕੇ ਹਨ। ਸੋ ਉਹਨਾਂ ਦੇ ਸਮਰਥਕ ਢੋਲ ਢਮੱਕਿਆਂ ਦੇ ਨਾਲ ਜਿੱਥੇ ਖੁਸ਼ੀ ਦਾ ਇਜ਼ਹਾਰ ਕਰ ਰਹੇ ਹਨ, ਉੱਥੇ ਵਿਰੋਧੀ ਖੈਮਿਆਂ ਦੇ ਵਿੱਚ ਮਾਯੂਸੀ ਛਾਈ ਹੋਈ ਹੈ। ਖਾਸ ਕਰਕੇ ਕਾਂਗਰਸ ਪਾਰਟੀ ਨੂੰ ਇਸ ਹਲਕੇ ਤੋਂ ਉਮੀਦ ਸੀ ਕਿ ਇਸ ਸੀਟ ਦੇ ਉੱਤੇ ਜੋ ਕਾਂਗਰਸ ਪਾਰਟੀ ਦਾ ਉਮੀਦਵਾਰ ਆ ਉਹ ਜਿੱਤ ਕੇ ਸਾਹਮਣੇ ਆਵੇਗਾ, ਪਰ ਕਾਂਗਰਸ ਪਾਰਟੀ ਦਾ ਇਹ ਸੁਪਨਾ ਜਿਹੜਾ ਪੂਰਾ ਨਹੀਂ ਹੋ ਸਕਿਆ। ਸੋ Bhagwant Mann ਜੋ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਜੋ ਉਮੀਦਵਾਰ Mohinder Bhagat ਜੀ ਨੂੰ ਇਸ ਹਲਕੇ ਤੋਂ ਚੋਣ ਦੇ ਵਿੱਚ ਉਤਾਰਿਆ ਸੀਗਾ, ਕਿਤੇ ਨਾ ਕਿਤੇ Bhagwant Mann ਨੂੰ ਪੰਜਾਬ ਦੇ ਵਿੱਚ ਦੁਬਾਰੇ ਫਿਰ ਗੱਲਬਾਤ ਕਰਨ ਦਾ ਮੌਕਾ ਮਿਲਿਆ। ਸੋ ਅੱਜ ਜਿੱਥੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਨੀਤੀਆਂ ਦੇ ਉੱਤੇ ਜੋ ਮੋਹਰ ਲੱਗੀ ਹੈ ਪੱਛਮੀ ਜਲੰਧਰ ਦੇ ਵਿੱਚ, ਉਸ ਦੇ ਉੱਤੇ ਉਹਨਾਂ ਦਾ ਜੋ ਉਮੀਦਵਾਰ ਆ Mohinder Bhagat ਜੀ, ਉਹ ਵੱਡੀ ਚੋਣ ਜਿੱਤ ਕੇ ਐਮ ਐਲ ਏ ਬਣੇ ਹਨ। ਸੋ ਇਸ ਦਾ ਜਿੱਥੇ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੇ ਵਿੱਚ ਖੁਸ਼ੀ ਦਾ ਇਜ਼ਹਾਰ ਕੀਤਾ ਜਾ ਰਿਹਾ, ਉੱਥੇ ਵਿਰੋਧੀ ਖੈਮਿਆਂ ਵਿੱਚ ਮਾਯੂਸੀ ਛਾ ਕੇ ਨਿਰਾਸ਼ ਹੋ ਕੇ ਉਹ ਆਪੋ ਆਪਣੇ ਘਰਾਂ ਵਿੱਚ ਬੈਠੇ ਹਨ। ਸੋ ਸ਼ਹਿਨਾਈਆਂ ਜਿਹੜੀਆਂ ਹੈ ਉਹ Bhagwant Mann ਦੇ ਵਿਹੜੇ, Mohinder Bhagat ਦੇ ਵਿਹੜੇ ਦੇ ਵਿੱਚ ਵੱਜ ਰਹੀਆਂ ਹਨ। ਸੋ ਕਿਤੇ ਨਾ ਕਿਤੇ ਇਹ ਪੰਜਾਬ ਦੀਆਂ ਜੋ ਆਉਣ ਵਾਲੀਆਂ ਜ਼ਿਮਨੀ ਚੋਣਾਂ ਕਹਿ ਲਓ, ਪੰਚਾਇਤੀ ਚੋਣਾਂ ਕਹਿ ਲਓ, ਉਹਨਾਂ ਦਾ ਭਵਿੱਖ ਵੀ ਦੱਸਣਗੀ ਇਹ ਚੋਣ। ਸੋ ਸਭ ਤੋਂ ਪਹਿਲਾਂ ਚੋਣ ਜਿੱਤ ਕੇ ਜੋ ਜਲੰਧਰ ਪੱਛਮੀ ਦੇ ਵੋਟਰ ਹਨ, Mohinder Bhagat ਜੀ ਉਹਨਾਂ ਵੋਟਰਾਂ ਦੇ ਉੱਤੇ ਕਿੰਨਾ ਕੁ ਵਿਸ਼ਵਾਸ ਜਤਾ ਸਕਦੇ ਹਨ, ਜਲੰਧਰ ਪੱਛਮੀ ਦਾ ਕਿੰਨਾ ਕੁ ਵਿਕਾਸ ਜਿਹੜਾ ਹੈ ਉਹ ਪੰਜਾਬ ਸਰਕਾਰ ਵੱਲੋਂ ਕੀਤਾ ਜਾਵੇਗਾ, ਇਹ ਵੀ ਇੱਕ ਆਉਣ ਵਾਲਾ ਸਵਾਲ ਹੀ ਬਣਿਆ ਹੋਇਆ ਹੈ। ਫਿਲਹਾਲ ਉਹਨਾਂ ਦੀ ਜਿੱਤ ਦੇ ਉੱਤੇ ਆਮ ਆਦਮੀ ਪਾਰਟੀ ਖੁਸ਼ੀ ਮਨਾ ਰਹੀ ਆ ਔਰ ਜੋ ਵਿਰੋਧੀ ਖੇਮਾ ਉਹ ਮਾਯੂਸ ਨਿਰਾਸ਼ ਹੋ ਕੇ ਘਰ ਬੈਠਿਆ।